ਸਤਿ ਸ਼੍ਰੀ ਅਕਾਲ ਜੀ ਪਿਆਰੇ ਦੋਸਤੋ, ਵਲੌਗ ਨੰਬਰ ਪੰਜ ਮੇਲਾ ਪੀਰ ਬਾਬਾ ਨਿਯਮ ਸ਼ਾਹ ਵਲੀ ਜੀ ਦਾ। ਅੱਜ ਤੁਹਾਨੂੰ ਲੈ ਚੱਲੀਏ ਵਲੌਗ ਤੇ ਸੱਪਾਂ ਵਾਲੀ ਪਿੰਡ। ਇੱਥੇ ਹੋ ਰਹੇ ਹਾਂ ਜੀ ਅਸੀਂ ਤਿਆਰ, ਰੈਡੀ ਹੋਣਾ ਸੀਗਾ ਜੀ। ਚਲੋ ਜੀ, ਇੱਥੇ ਅਸੀਂ ਤਿਆਰ ਹੋ ਕੇ ਅਸੀਂ ਕਰ ਲਈ ਤਿਆਰੀ ਸ਼ੋਅ 'ਤੇ ਜਾਣ ਦੀ ਅਤੇ ਹੱਥ 'ਚ ਫੜੀ ਬੋਤਲ। ਗਰਮੀ ਬਹੁਤ ਹੁੰਦੀ ਹੈ, ਪਾਣੀ ਠੰਡੇ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਅਤੇ ਲਓ ਜੀ, ਇਹ ਸਾਡਾ ਟੇਚੀ ਹੋਇਆ ਪਿਆ ਪੈਕ ਅਤੇ ਇੱਥੇ ਆ ਗਿਆ ਮਣੀ। ਲਓ ਜੀ, ਇੱਥੇ ਸਾਡੀ ਆ ਗਈ ਤਿੰਨਾਂ ਦੀ ਫੋਟੋ, ਅਸੀਂ ਬਣਾ ਲਈ ਵੀਡੀਓ। ਲਓ ਜੀ, ਇੱਥੋਂ ਅਸੀਂ ਘਰੋਂ ਨਿਕਲ ਪਏ ਜੀ। ਇਹ ਸਾਡੀ ਹੈਗੀ ਹੈ ਬੱਸ ਸਟੈਂਡ ਨੂੰ ਜਾ ਰਹੀ ਹੈ ਸੜਕ, ਕੋਲੇ ਪਾਣੀ ਵਾਲੀ ਟੈਂਕੀ। ਅਤੇ ਅਸੀਂ ਘਰੋਂ ਨਿਕਲ ਚੁੱਕੇ ਹਾਂ ਜੀ। ਲਓ ਜੀ, ਅਸੀਂ ਜਾ ਰਹੇ ਹਾਂ ਜੀ ਹੁਣ ਰਸਤੇ 'ਚ। ਲਓ ਜੀ, ਅਸੀਂ ਚੜ੍ਹ ਗਏ ਜੀ ਕੋਟਕਪੂਰਾ ਵਾਲੀ ਮੇਨ ਸੜਕ 'ਤੇ ਜੀ। ਕੋਟਕਪੂਰੇ ਵਾਲੀ ਮੇਨ ਸੜਕ 'ਤੇ ਚੜ੍ਹ ਗਏ ਜੀ ਅਸੀਂ। ਅਤੇ ਮੌਸਮ ਠੰਡਾ ਸੀ, ਮੀਂਹ ਪਿਆ ਸੀਗਾ। ਲਓ ਜੀ, ਇੱਥੇ ਅਸੀਂ ਪਹੁੰਚ ਗਏ ਜੀ ਪਿੰਡ ਢੀਮਾਂ ਵਾਲੀ। ਲਓ ਜੀ, ਗਰਮੀ ਬਹੁਤ ਜ਼ਿਆਦਾ ਸੀਗੀ ਅਤੇ ਕੰਮ ਵੀ ਜ਼ਰੂਰੀ ਹੈ। ਜੇ ਗਰਮੀ ਦੇਖਦੇ ਰਹੀਏ ਫਿਰ ਆਪਣੇ ਤੋਂ ਕੰਮ ਨਹੀਂ ਹੋ ਸਕਦਾ। ਅਤੇ ਚਲੋ, ਸਾਰੀ ਦੁਨੀਆ ਫਿਰਦੀ ਹੈ, ਗਰਮੀ ਵੀ ਬਹੁਤ ਹੈਗੀ ਹੈ। ਚਲੋ ਕੋਈ ਗੱਲ ਨਹੀਂ, ਕੰਮ ਵੀ ਜ਼ਰੂਰੀ ਹੈ। ਲਓ ਜੀ, ਇਹ ਆ ਗਈਆਂ ਜੀ ਫਰੀਦਕੋਟ ਵਾਲੀਆਂ ਨਹਿਰਾਂ। ਅਸੀਂ ਇੱਕ ਸਾਈਡ 'ਤੇ ਜਾ ਰਹੇ ਹਾਂ ਜੀ, ਅਸੀਂ ਫਰੀਦਕੋਟ ਐਂਟਰ ਹੋਣਾ ਸੀਗਾ। ਅਤੇ ਇਹ ਆ ਜੀ ਫਰੀਦਕੋਟ ਵਾਲੀਆਂ ਨਹਿਰਾਂ, ਦੇਖੋ ਕਿੱਡਾ ਸੋਹਣਾ ਵਿਊ ਆ। ਅਤੇ ਦੇਖੋ ਲੋਕੇਸ਼ਨ ਬਹੁਤ ਸੋਹਣੀ ਹੈ ਜੀ। ਇਹਨਾਂ ਨੇ ਨਵੀਂ ਨਵਾਂ ਹੀ ਬਣਾਈਆਂ, ਸੜਕ ਵੀ ਨਵੀਂ ਆ ਅਤੇ ਪੁਲ ਵੀ ਸ਼ਾਇਦ ਨਵਾਂ ਹੀ ਬਣਾਇਆ ਜੀ, ਇਹ ਨਵਾਂ ਹੀ ਕੀਤਾ ਇਹਨਾਂ ਨੇ। ਚਲੋ ਜੀ, ਬਹੁਤ ਸੋਹਣਾ ਵਿਊ। ਅਤੇ ਇੱਥੇ ਅਸੀਂ ਸਾਡੀਆਂ ਹਾਸੀਆਂ ਖੇਡੀਆਂ ਹੋ ਰਹੀਆਂ ਜੀ। ਲਓ ਜੀ, ਬਹੁਤ ਸੋਹਣੀ ਵੀਡੀਓ, ਇੱਥੇ ਪੂਰਾ ਹਾਸਾ ਮਜ਼ਾਕ। ਅਤੇ ਲਓ ਜੀ, ਅਸੀਂ ਆ ਗਏ ਜੀ ਫਰੀਦਕੋਟ, ਫਰੀਦਕੋਟ ਦੇ ਚੌਂਕ 'ਚ। ਹੁਣ ਅਸੀਂ ਇੱਥੋਂ ਬਾਈ ਜਗਤਾਰ ਨੂੰ ਚੱਕਣਾ ਫਰੀਦਕੋਟ ਤੋਂ, ਪਿੰਡ ਟਹਿਣਾ ਬਾਈ ਦਾ, ਸੌਰੀ ਪਿੰਡ ਟਹਿਣਾ। ਅਤੇ ਲਓ ਜੀ, ਅਸੀਂ ਪਹੁੰਚ ਗਏ ਜੀ ਚੌਂਕ 'ਚ ਫਰੀਦਕੋਟ ਵਾਲੇ 'ਚ। ਲਓ ਜੀ, ਅਸੀਂ ਗਏ ਪਾ ਟਹਿਣੇ ਵਾਲੀ ਸੜਕ 'ਤੇ ਪੈ ਚੁੱਕੇ ਹਾਂ ਜੀ। ਇੱਥੇ ਬਾਈ ਜੀ ਦੁਕਾਨ ਹੋਊਗੀ ਜਗਤਾਰ ਸਿੰਘ ਟਹਿਣੇ ਦੀ।
ਜਗਤਾਰ ਸਿੰਘ ਟਹਿਣਾ। ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਉਹ ਬੰਦਾ ਸਾਡਾ ਮੋਢੀ ਹੈ ਜਗਤਾਰ ਸਿੰਘ ਟਹਿਣਾ। ਉਹਨੇ ਸਾਰਾ ਤਾਮਾ ਜਾਮਾ ਸਾਂਭਣਾ ਹੁੰਦਾ ਸਾਡਾ ਪ੍ਰੋਗਰਾਮ ਦਾ। ਔਰ ਹੀ ਬਾਈ ਜੀ ਦੀ ਸ਼ੌਪ। ਲਓ ਜੀ, ਅਸੀਂ ਉਹਨਾਂ ਦੀ ਗਲੀ 'ਚ ਸੜਕ 'ਤੇ ਜਾ ਚੁੱਕੇ ਹਾਂ ਜੀ, ਬਾਈ ਜਗਤਾਰ ਕੀ। ਲਓ ਜੀ, ਲਓ ਜੀ, ਇੱਥੇ ਬੀਬੀਆਂ ਜਾ ਰਹੀਆਂ ਸੀ। ਲਓ ਜੀ, ਉਹ ਉੱਥੇ ਸਾਹਮਣੇ ਬਾਈ ਜੀ ਤੁਹਾਨੂੰ ਦਿਖਣਗੇ, ਬਾਈ ਜਗਤਾਰ ਸਿੰਘ ਟਹਿਣਾ, ਨਾਲ ਉਹਨਾਂ ਦਾ ਬੇਟਾ ਮਣੀ। ਆ ਖੜ੍ਹੇ ਬਾਈ ਜੀ। ਇੱਥੋਂ ਬਾਈ ਜੀ ਨੂੰ ਅਸੀਂ ਚੱਕਿਆ। ਲਓ ਜੀ, ਨਾਲ ਹੀ ਅਸੀਂ ਤਜਿੰਦਰ ਨੂੰ ਚੱਕਿਆ। ਲਓ, ਅਸੀਂ ਜਾ ਰਹੇ ਹਾਂ ਜੀ ਆਪਣੇ ਸ਼ੋਅ 'ਤੇ ਅਤੇ ਮਸਤੀ ਕਰਦੇ ਜਾਵਾਂਗੇ ਜੀ। ਬਹੁਤ ਇੰਜੋਏ ਕਰਦੇ ਜਾਂਦੇ ਹੁੰਦੇ ਹਾਂ ਜੀ। ਇਹੀ ਸਾਡੇ ਕੋਲ ਇਕੱਠੇ ਹੋਣ ਦਾ ਟਾਈਮ ਹੁੰਦਾ, ਨਹੀਂ ਘਰਾਂ 'ਚੋਂ ਕਿੱਥੋਂ ਨਿਕਲਿਆ ਜਾਂਦਾ ਜੀ। ਅਤੇ ਪ੍ਰੋਗਰਾਮਾਂ 'ਤੇ ਹੀ ਮਿਲਦੇ ਹਾਂ ਅਸੀਂ, ਬਾਕੀ ਫੋਨ ਫਾਨ 'ਤੇ ਗੱਲਬਾਤ ਹੁੰਦੀ ਰਹਿੰਦੀ ਹੈ। ਲਓ ਜੀ, ਅਸੀਂ ਪਹੁੰਚ ਗਏ ਜੀ ਮੇਲੇ ਵਾਲੀ ਜਗ੍ਹਾ 'ਤੇ। ਅਸੀਂ ਬਾਈ ਜੀ ਕੇ ਘਰੇ ਜਾਵਾਂਗੇ, ਬਾਈ ਜਗਦੀਸ਼ ਸੱਪਾਂ ਵਾਲੀ ਤੋਂ। ਅਤੇ ਇਹ ਮੇਲੇ ਵਾਲੀ ਜਗ੍ਹਾ ਸੀ, ਹਜੇ ਕੋਈ ਇੱਥੇ ਆਇਆ ਨਹੀਂ ਸੀਗਾ। ਲਓ ਜੀ, ਇੱਥੇ ਮੈਡਮ ਜੀ ਹੋ ਰਹੇ ਸੀਗੇ ਤਿਆਰ, ਸ਼ੋਅ 'ਤੇ ਜਾਣ ਲਈ ਇੱਥੇ ਤਿਆਰੀ ਹੋ ਰਹੀ ਸੀਗੀ। ਪਾ ਕੇ ਦੇਖ ਰਹੇ ਵੀ ਕਿਹੜੀ ਚੀਜ਼ ਸੈੱਟ ਰਹੂਗੀ। ਗਰਮੀ ਬਹੁਤ ਹੁੰਦੀ ਹੈ ਕਿਉਂਕਿ ਚੀਜ਼ ਪੈਂਦੀ ਨਹੀਂ ਗੀ, ਨਾ ਹੀ ਸੈੱਟ ਪਵੇ ਕੋਈ, ਨਾ ਹੀ ਚੂੜੀਆਂ ਚਾੜੀਆਂ ਪੈਣ। ਲਓ ਜੀ, ਇੱਥੇ ਕਰਾਈ ਬਾਈ ਜੀ ਹੋਰਾਂ ਨੇ ਸਾਡੇ ਨਾਲ ਫੋਟੋ। ਇੱਥੇ ਅਸੀਂ ਮਿਲ ਰਹੇ ਹਾਂ। ਅਸੀਂ ਸ਼ੋਅ 'ਤੇ ਜਾਣਾ ਸੀਗਾ, ਇੱਥੇ ਤਿਆਰ ਹੋ ਕੇ ਗਏ ਸੀ ਬਾਈ ਜੀ ਕੇ ਘਰੋਂ। ਦੋਧੀ ਬਾਈ ਜੀ ਬਹੁਤ ਸਤਿਕਾਰ ਦਿੱਤਾ, ਬਹੁਤ ਮਾਣ ਦਿੱਤਾ ਇਹਨਾਂ ਨੇ ਸਾਨੂੰ, ਵੀ ਸਾਨੂੰ ਲੱਗਿਆ ਹੀ ਨਹੀਂ ਵੀ ਓਪਰਾ ਸੀਗਾ ਕੋਈ, ਆਪਦੇ ਘਰ ਵਾਲੀ ਗੱਲ ਸੀਗੀ। ਬਾਈ ਜੀ ਹੋਰਾਂ ਨੇ ਵੀ ਬੜਾ ਇੱਜ਼ਤ ਮਾਣ ਕੀਤਾ ਜੀ ਸਾਡਾ। ਲਓ ਜੀ, ਬਹੁਤ ਹੀ ਘੈਂਟ ਇਨਸਾਨ ਆ ਬਾਈ ਜੀ। ਲਓ ਜੀ, ਉਹ ਸਾਡੀ ਖੜ੍ਹੀ ਬਲੈਰੋ, ਬਾਈ ਜੀ ਦੀ ਖੜ੍ਹੀ ਜੀਪ। ਅਤੇ
ਇਸ ਜਹਾਨੋਂ ਜਾਣਾ ਪੈਣਾ ਨੀ ਜਿੰਦੇ, ਓੜ ਕੇ ਇਸ ਜਹਾਨੋਂ ਜਾਣਾ ਪੈਣਾ ਨੀ ਜਿੰਦੇ, ਨਾ ਲੰਮੇ ਪੈਰ ਪਸਾਰ ਸਦਾ ਨੀ ਰਹਿਣਾ ਨੀ ਜਿੰਦੇ, ਨਾ ਲੰਮੇ ਪੈਰ ਪਸਾਰ ਸਦਾ ਨੀ ਰਹਿਣਾ ਨੀ ਜਿੰਦੇ, ਨਾ ਲੰਮੇ ਪੈਰ ਪਸਾਰ ਸਦਾ ਨੀ ਰਹਿਣਾ ਨੀ ਜਿੰਦੇ।
ਲਓ ਜੀ, ਇੱਥੇ ਕਰ ਰਹੇ ਜੀ ਮਾਨ ਸਨਮਾਨ ਜੀ ਕਮੇਟੀ ਮੈਂਬਰ ਪਿੰਡ ਸੱਪਾਂ ਵਾਲੀ ਤੋਂ। ਅਤੇ ਇੱਥੇ ਸਾਡੇ ਰਿਸਪੈਕਟਡ ਲਵਜੀਤ ਪੋਨਾ ਜੀ ਸਾਨੂੰ ਮਿਲੇ, ਬਹੁਤ ਹੀ ਰਿਸਪੈਕਟਡ ਬੰਦੇ। ਲਓ ਜੀ, ਅਸੀਂ ਇੱਥੇ ਆ ਗਏ ਜੀ, ਵਾਪਸੀ ਸਾਡੀ ਹੋ ਗਈ ਜੀ। ਉੱਥੇ ਅਸੀਂ ਮੇਲੇ 'ਤੇ ਰੰਗ ਬੰਨੇ, ਹੁਣ ਅਸੀਂ ਇੱਥੇ ਵਾਪਸ ਜਾ ਰਹੇ ਹਾਂ। ਸਾਰੇ ਕਹਿੰਦੇ ਮਾਰ ਕਮੇਟੀ ਵਾਲੀ ਕਹਿੰਦੇ ਕਹਿੰਦੇ ਜੀ ਬਹੁਤ ਆਨੰਦ ਆਇਆ ਤੁਹਾਨੂੰ ਸੁਣ ਕੇ, ਵੀ ਅਗਲੀ ਵਾਰੀ ਤੁਹਾਨੂੰ ਜ਼ਰੂਰ ਪੱਕਾ ਕਰਾਂਗੇ। ਚਲੋ, ਇਹ ਤਾਂ ਮਾਣ ਸਤਿਕਾਰ ਹੁੰਦਾ ਜੀ ਕਮੇਟੀ ਵਾਲਿਆਂ ਦਾ, ਜਿਨ੍ਹਾਂ ਨੂੰ ਚੰਗਾ ਲੱਗਦਾ ਜੀ।
ਲਓ ਜੀ, ਅਸੀਂ ਪਹੁੰਚ ਗਏ ਜੀ ਇੱਥੇ ਫਰੀਦਕੋਟ। ਇੱਥੇ ਬਾਈ ਜਗਤਾਰ ਨੂੰ ਅਸੀਂ ਘਰੇ ਛੱਡਣਾ ਅਤੇ ਮੁੰਡੇ ਨੂੰ ਅਸੀਂ ਤਜਿੰਦਰ ਨੂੰ ਲਾਹੁਣਾ ਸੀਗਾ, ਸਾਡਾ ਕੋਰਸ ਵਾਲਾ ਮੁੰਡਾ। ਅਤੇ ਅਸੀਂ ਆ ਗਏ ਜੀ ਫਰੀਦਕੋਟ ਵਾਲਾ ਪੁਲ ਚੜ੍ਹਨ ਲੱਗੇ ਹਾਂ, ਕਿਉਂਕਿ ਅਸੀਂ ਬਾਈ ਜਗਤਾਰ ਨੂੰ ਘਰੋਂ ਹੀ ਲੈ ਕੇ ਆਉਣੇ ਹੁੰਦੇ ਹਾਂ, ਕਿਉਂਕਿ ਬਾਈ ਜਗਤਾਰ ਨੇ ਹੀ ਸਾਡਾ ਇੰਨਾ ਤਾਮਾ ਜਾਮਾ ਸਾਂਭਣਾ ਹੁੰਦਾ, ਉਹਨਾਂ ਨੇ ਕਰਨਾ ਹੁੰਦਾ ਸਾਰਾ ਕੁਛ। ਅਤੇ ਬਹੁਤ ਜ਼ਿੰਮੇਵਾਰੀ ਨਾਲ ਕੰਮ ਕਰਦੇ ਬਾਈ ਜੀ ਹੋਰੀ। ਲਓ ਜੀ, ਅਸੀਂ ਬਾਈ ਜੀ ਕੇ ਆ ਗਏ ਘਰੇ, ਬਾਈ ਜੀ ਨੂੰ ਛੱਡਣ। ਚਾਹ ਪਾਣੀ ਤਿਆਰ ਕਰ ਲਿਆ ਉਹਨਾਂ ਨੇ, ਬਿਸਕੁਟ, ਚਾਹ, ਭੁਜੀਆ, ਅਤੇ ਬਾਈ ਜੀ ਆ ਗਏ ਨੇ। ਲਓ ਜੀ, ਬਹੁਤ ਘੈਂਟ ਇਨਸਾਨ ਨੇ ਵੀ। ਅਸੀਂ ਪਹੁੰਚ ਗਏ ਜੀ ਕੋਟਕਪੂਰਾ ਬੱਤੀਆਂ ਵਾਲੇ ਚੌਂਕ 'ਚ। ਬਾਈ ਕੇ ਘਰੋਂ ਚੱਲ ਗਏ ਸੀਗੇ ਅਤੇ ਹੁਣ ਅਸੀਂ ਆ ਗਏ ਜੀ ਕੋਟਕਪੂਰਾ ਚੌਂਕ ਬੱਤੀਆਂ ਵਾਲਾ। ਅਤੇ ਇੱਥੇ ਅਸੀਂ ਆਏ ਅਤੇ ਇੱਥੋਂ ਅਸੀਂ ਕੀਤੀ ਯੂ ਟਰਨ ਗੱਡੀ ਅਤੇ ਹੁਣ ਅਸੀਂ ਸਿੱਧੇ ਜਾਵਾਂਗੇ ਜੀ ਸ਼੍ਰੀ ਮੁਕਤਸਰ ਸਾਹਿਬ, ਕਿਉਂਕਿ ਮਣੀ ਹੋਰੀ ਸਾਡੇ ਕੋਲ ਰਾਤ ਰਹਿ ਕੇ ਗਏ ਸੀਗੇ, ਲੇਟ ਵੀ ਬਹੁਤ ਹੋ ਗਏ ਸੀਗੇ। ਅਤੇ ਲਓ ਜੀ, ਅਸੀਂ ਪੈ ਗਏ ਜੀ ਆਪਣੇ ਸ਼੍ਰੀ ਮੁਕਤਸਰ ਸਾਹਿਬ ਵਾਲੀ ਸੜਕ 'ਤੇ। ਉੱਥੇ ਕਿਸੇ ਆਪਣੀ ਵੀਡੀਓ ਬਣਾਈ। ਲਓ ਜੀ, ਅਸੀਂ ਪਹੁੰਚ ਗਏ ਸ਼੍ਰੀ ਮੁਕਤਸਰ ਸਾਹਿਬ। ਦੇਖੋ ਵਿਊ, ਦੇਖੋ ਵਿਊ ਕਿੱਡਾ ਸੋਹਣਾ ਜੀ ਸਾਡਾ, ਸਾਡੇ ਮੁਕਤਸਰ ਸਾਹਿਬ ਦਾ। ਬਾਹਰ ਬਾਹਰ ਬਠਿੰਡਾ ਰੋਡ ਦੀ ਮਾਰਕੀਟ ਆ ਗਈ ਜੀ। ਅਤੇ ਬੜਾ ਸੋਹਣਾ ਵਿਊ, ਰਾਤ ਦਾ ਵਿਊ ਬਹੁਤ ਸੋਹਣਾ ਹੁੰਦਾ ਜੀ ਉਹਨਾਂ ਦਾ। ਅਤੇ ਦੇਖੋ, ਕਿਉਂਕਿ ਥੱਕੇ ਸੀਗੇ, ਕਿਤੇ ਨਹੀਂ ਖੜ੍ਹ ਸਕਦੇ ਸੀਗੇ, ਕਿਉਂਕਿ ਜ਼ਿਆਦਾ ਥਕਾਵਟ ਹੋ ਗਈ ਸੀ ਮੇਲੇ ਕਰਕੇ। ਗਰਮੀ ਵੀ ਇੱਕ ਬਹੁਤ ਜ਼ਿਆਦਾ ਜੀ, ਗਰਮੀ 'ਚ ਥਕਾਵਟ ਹੋ ਜਾਂਦੀ ਹੈ ਜੀ। ਲਓ ਜੀ, ਲਓ ਜੀ, ਇਹ ਸਾਡੀ ਮਾਨ ਸਨਮਾਨ ਸਾਨੂੰ ਕੀਤਾ ਸੀ, ਸਾਨੂੰ ਦਿੱਤੀ ਸੀ ਉੱਥੇ ਟਰੋਫੀ। ਲਓ ਜੀ, ਮਿਲਦੇ ਹਾਂ ਜੀ ਨੈਕਸਟ ਵੀਡੀਓ, ਨੈਕਸਟ ਵਲੌਗ 'ਚ। ਸਾਡੇ ਵਲੌਗ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ ਦਿਲੋਂ ਧੰਨਵਾਦ। ਸਾਡੇ ਚੈਨਲ Jaspreet Kaur Jass Brar ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।